ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਨਾ ਮੈਨੂੰ ਇੱਕ ਭੈਣ ਦਾ ਕਮੈਂਟ ਆਇਆ ਸੀ ਕਿ ਦੀਦੀ, ਜਿਹੜਾ ਤੁਸੀਂ ਆ ਮੈਂ ਸੂਟ ਇਸ ਟਾਈਮ ਜਿਹੜਾ ਵੇਅਰ ਕੀਤਾ ਹੋਇਆ, ਦੀਦੀ ਇਹਦੀ ਟਰੇਸਿੰਗ ਦੱਸੋ ਕਿ ਇਹਦੀ ਮੈਂ ਡਿਜ਼ਾਈਨ, ਇਹਦਾ ਡਿਜ਼ਾਈਨ ਬਣਾਉਣਾ ਮੈਂ ਤੇ ਇਹਦੇ ਉੱਪਰ ਟਰੇਸ ਕਿਵੇਂ ਕਰੀਏ, ਤੇ ਤੁਸੀਂ ਸਾਨੂੰ ਪੂਰੀ ਟਰੇਸਿੰਗ ਦੱਸੋ। ਸੋ ਮੈਂ ਇਹਦੀ ਜਿਹੜੀ ਟਰੇਸਿੰਗ ਆ, ਇਹ ਮੈਂ ਟਰੇਸ paper ਤੋਂ ਨਹੀਂ ਸੀ ਕੀਤੀ, ਇਹ ਮੈਂ ਪੈਨ ਦੇ ਨਾਲ ਮਾਰਕ ਕਰਕੇ ਤੇ ਉਹਦੇ ਨਾਲ ਮੈਂ ਇਹਦਾ ਸਾਰਾ ਡਿਜ਼ਾਈਨ ਬਣਾਇਆ ਸੀਗਾ। ਇਹ ਜਿਹੜਾ ਸੂਟ ਜਿਹੜਾ, ਇਹਦੀ ਵੀਡੀਓ ਮੇਰੇ ਚੈਨਲ ਤੇ ਹੈਗੀ ਆ। ਇਹ ਵਾਲਾ ਸੂਟ ਸੀਗਾ ਜਿਹੜਾ ਮੈਂ ਵੇਅਰ ਕੀਤਾ ਹੋਇਆ ਵਾ, ਤੇ ਇਹਦੀ ਮੈਂ ਤੁਹਾਨੂੰ ਫੁੱਲ ਲੁੱਕ ਦੱਸਣੀ ਆ ਕਿ ਇਹਦੀ ਫੁੱਲ ਲੁੱਕ ਕਿਵੇਂ ਦੀ ਆ। ਆ ਦੇਖੋ, ਆਹ ਵਾਲੀ ਇਹਦੀ ਗਲੇ ਦੀ ਡਿਜ਼ਾਈਨਿੰਗ ਸੀਗੀ, ਆ ਪੂਰੀ ਇਹਦੀ ਗਲੇ ਦੀ ਡਿਜ਼ਾਈਨਿੰਗ ਆਉਣ ਡਈ ਆ, ਠੀਕ ਆ ਜੀ। ਤੇ ਇਹਦੀ ਜਿਹੜੀ ਬਾਜੂ ਦੀ ਡਿਜ਼ਾਈਨਿੰਗ ਆ, ਬਾਜੂ ਦੀ ਡਿਜ਼ਾਈਨਿੰਗ ਆਹ ਵਾਲੀ ਸੀਗੀ। ਆ ਦੇਖੋ, ਆ ਦੇਖੋ ਜੀ, ਇਹ ਵਾਲੀ ਹੈਗੀ ਜੀ ਇਹਦੀ ਘੇਰੇ ਦੀ ਡਿਜ਼ਾਈਨਿੰਗ। ਆ ਜਿਹੜੇ ਮਾਰਕ ਲੱਗੇ ਹੋਏ, ਕਿਉਂਕਿ ਮੈਂ ਵੀਡੀਓ ਬਣਾਉਣ ਲੱਗੀ ਸੀਗੀ ਤੇ ਤਾਂ ਕਰਕੇ ਕਿ ਮੈਂ ਮਾਰਕਿੰਗ ਕੀਤੀ ਹੋਈ ਸੀ। ਤੇ ਇਹਦੀ ਮੈਂ ਤੁਹਾਨੂੰ ਫੁੱਲ ਵੀਡੀਓ ਦੱਸ ਦੇਣੀ ਹੈ ਕਿ ਇਹ ਡਿਜ਼ਾਈਨ ਜਿਹੜਾ ਵਾ, ਇਹ ਮੈਂ ਕਿਵੇਂ ਇਹਨੂੰ ਛਾਪਿਆ ਸੀਗਾ, ਇਸ ਸੂਟ ਦੇ ਉੱਤੇ ਕਿਵੇਂ ਟਰੇਸ ਕੀਤਾ ਸੀ। ਤੇ ਚਲੋ ਫਿਰ ਅੱਗੇ ਵੀਡੀਓ ਦੇਖਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਕਿ ਆਪਾਂ ਜਿਹੜਾ ਸਾਡਾ ਸੂਟ ਆ, ਉਹਦਾ ਆਪਾਂ ਜਿਹੜਾ ਵੀ ਕੱਪੜਾ ਵਾ, ਤੁਸੀਂ ਉਹਨੂੰ ਆਪਣੀ ਸ਼ਰਟ ਦੇ ਪੀਸ ਦੇ ਹਿਸਾਬ ਦੇ ਨਾਲ ਉਹਦੇ ਨਾਲ ਆਪਾਂ ਆਪਣਾ ਕੱਪੜਾ ਜਿਹੜਾ ਉਹਨੂੰ ਲਾਹ ਲੈਣਾ ਵਾ, ਠੀਕ ਆ। ਜਿੰਨੀ ਵੀ ਤੁਹਾਡੀ ਸ਼ਰਟ ਦੀ ਲੈਂਥ ਹੈਗੀ ਆ, ਉਹ ਲੈਂਥ ਪੂਰੀ ਲੈ ਕੇ ਤੇ ਤੁਸੀਂ ਉਹਨੂੰ ਪੀਸ ਨੂੰ ਕੱਟ ਕਰ ਲਓ, ਠੀਕ ਆ। ਲੈਂਥ ਦੇ ਵਾਈਜ਼ ਆਪਾਂ ਫਿਰ ਕੀ ਕਰਨਾ ਹੈ ਕਿ ਉਹਦਾ ਆਪਾਂ ਹਾਫ ਕੱਢਣਾ ਵਾ। ਆਹ ਦੇਖੋ, ਜਿਸ ਤਰ੍ਹਾਂ ਇਹਦਾ ਹਾਫ ਇਦਾਂ ਕਰਕੇ ਕੱਢ ਲਿਆ ਮੈਂ, ਆਹ ਦੇਖੋ, ਹਾਫ ਕੱਢ ਲੈਣਾ ਆਪਾਂ ਸ਼ਰਟ ਦਾ, ਤੇ ਹਾਫ ਦੇ ਉੱਤੇ ਥੱਲੇ ਘੇਰੇ ਤੇ ਵੀ ਨਿਸ਼ਾਨੀ ਲਗਾ ਲੈਣੀ ਆ ਵਿਚਕਾਰ, ਤੇ ਉੱਪਰ ਗਲੇ ਦੇ ਉੱਤੇ ਜਿਹੜਾ ਸਾਡਾ ਡਿਜ਼ਾਈਨ ਆਉਣਾ ਵਾ ਜਿੱਥੇ, ਗਲੇ ਦੀ ਵੀ ਆਪਾਂ ਹਾਫ ਦੀ ਨਿਸ਼ਾਨੀ ਲਗਾ ਲੈਣੀ ਤੇ ਸਿੱਧੀ ਲਾਈਨ ਡਰਾ ਕਰ ਲੈਣੀ ਆ। ਉਸ ਤੋਂ ਬਾਅਦ ਵਿੱਚ ਆਪਾਂ ਆਪਣੀ ਕਮਰ ਦੇ ਨਿਸ਼ਾਨ ਲਗਾਉਣੇ ਨੇ ਤੇ ਹਿੱਪ ਦੇ ਨਿਸ਼ਾਨ ਲਗਾਉਣੇ ਨੇ ਵੀ ਸਾਡੀ ਹਿੱਪ ਦੇ ਨਿਸ਼ਾਨ ਜਿਹੜੇ ਨੇ ਉਹ ਕਿੱਥੋਂ ਤੱਕ ਆਉਂਦੇ ਨੇ। ਆ ਦੇਖੋ, ਮੇਰੀ ਹਿੱਪ ਦੇ ਨਿਸ਼ਾਨ ਇੱਥੋਂ ਤੱਕ ਆਏ ਆ ਤੇ ਮੈਂ ਇੱਥੋਂ ਤੱਕ ਇੱਕ ਸਿੱਧੀ ਇੱਕ ਲਾਈਨ ਡਰਾ ਕਰਨੀ ਹੈ, ਠੀਕ ਆ ਜੀ। ਆ ਦੇਖੋ, ਇਦਾਂ ਕਰਕੇ ਸਿੱਧੀ ਲਾਈਨ ਡਰਾ ਕਰ ਲੈਣੀ ਆ ਹਿੱਪ ਦੀ, ਠੀਕ ਆ। ਉਸ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਕਿ ਜਿਹੜਾ ਤੁਹਾਡਾ ਘੇਰਾ ਵਾ, ਤੁਸੀਂ ਆਪਣਾ ਘੇਰਾ ਨਾਪ ਲੈਣਾ ਕਿ ਤੁਹਾਡਾ ਘੇਰਾ ਕਿੰਨਾ ਆਉਂਦਾ। ਥੱਲਿਓਂ ਆਪਣਾ ਘੇਰਾ ਨਾਪ ਕੇ ਤੇ ਉਹਦੇ ਤੋਂ ਪੂਰਾ ਘੇਰੇ ਦਾ ਨਿਸ਼ਾਨ ਤੁਸੀਂ ਲਗਾ ਲੈਣਾ ਵਾ। ਆ ਦੇਖੋ, ਮੇਰਾ 10 ਇੰਚ ਘੇਰਾ ਆਉਣ ਡਿਆ ਤੇ ਮੈਂ ਪੂਰਾ ਇਸ ਤਰ੍ਹਾਂ ਇੱਕ 10 ਇੰਚ ਦਾ ਨਿਸ਼ਾਨ ਲਗਾ ਲੈਂਦੀ ਆ ਤੇ ਉਹਦੇ ਉੱਤੇ ਆ ਵੇਖੋ, ਹੁਣ ਮੇਰੀ ਤਰੀਜ ਫੋਲਡ ਹੋ ਗਈ ਆ। ਉਸ ਤੋਂ ਬਾਅਦ ਵਿੱਚ ਤੁਸੀਂ ਹਾਫ ਹਾਫ ਇੰਚ ਜਿਹੜਾ ਵਾ ਛੱਡ ਦੇਣਾ ਵਾ ਇਧਰੋਂ, ਯਾਨੀ ਕਿ ਜਿੱਧਰੋਂ ਤੁਸੀਂ ਆਪਣਾ ਘੇਰਾ ਫੋਲਡ ਕਰਨਾ ਵਾ, ਚਾਕ ਫੋਲਡ ਕਰਨੇ ਆ, ਉਧਰੋਂ ਤੁਸੀਂ ਹਾਫ ਹਾਫ ਇੰਚ ਛੱਡ ਕੇ ਤੇ ਇੱਕ ਸਿੱਧੀ ਲਾਈਨ ਜਿਹੜੀ ਆ ਉਹ ਡਰਾ ਕਰ ਲੈਣੀ ਆ, ਠੀਕ ਆ। ਤੇ ਇਹ ਜਿਹੜੀ ਲਾਈਨ ਆ, ਇਹਨੂੰ ਆਪਾਂ ਪੂਰੀ ਨੂੰ ਮਿਲਾ ਦੇਣਾ ਵਾ। ਉਸ ਤੋਂ ਬਾਅਦ ਮੈਂ ਤੁਹਾਨੂੰ ਖੋਲ ਕੇ ਦੱਸਦੀ ਇਹਨੂੰ ਸ਼ਰਟ ਨੂੰ। ਆ ਦੇਖੋ, ਜਦੋਂ ਆਪਾਂ ਆ ਜਿਹੜੀ ਹਾਫ ਹਾਫ ਇੰਚ ਦੀ ਛੱਡ ਕੇ ਤੇ ਇੱਥੋਂ ਥੱਲਿਓਂ ਵੀ ਆਪਾਂ ਹਾਫ ਇੰਚ ਛੱਡ ਦੇਣਾ ਵਾ, ਜਿੰਨਾ ਆਪਣਾ ਘੇਰਾ ਫੋਲਡ ਕਰਨਾ, ਉਤੋਂ ਦੋਨਾਂ ਸਾਈਡਾਂ ਤੋਂ ਹੀ ਆਪਾਂ ਘੇਰੇ ਦੇ ਹਾਫ ਹਾਫ ਇੰਚ ਛੱਡ ਦੇਣਾ ਵਾ ਤੇ ਇੱਕ ਸਿੱਧੀ ਲਾਈਨ ਜਿਹੜੀ ਆ ਉਹ ਡਰਾ ਕਰ ਲੈਣੀ ਆ ਹਾਫ ਹਾਫ ਇੰਚ ਤੇ ਛੱਡ ਕੇ, ਹਿੱਪ ਟੂ ਹਿੱਪ ਤੱਕ, ਇੱਧਰਲੀ ਹਿੱਪ ਤੋਂ ਲੈ ਕੇ ਤੇ ਉੱਧਰਲੀ ਹਿੱਪ ਤੱਕ ਲਾਈਨ ਜਿਹੜੀ ਆ ਉਹ ਡਰਾ ਕਰ ਲੈਣੀ ਹੈ ਚਾਰ ਚੁਫੇਰੇ। ਇਹ ਤੋਂ ਬਾਅਦ ਵਿੱਚ ਆਪਾਂ ਕੀ ਕਰਨਾ ਕਿ ਆਪਾਂ 2-2 ਇੰਚ ਦਾ ਗੈਪ ਰੱਖਣਾ। ਆਹ ਜਿਹੜਾ ਗੈਪ ਆ ਤੁਹਾਨੂੰ ਨਜ਼ਰ ਆਉਣ ਡਿਆ, ਇਹ 2-2 ਇੰਚ ਦਾ ਜਿਹਦੇ ਵਿੱਚੋਂ ਡਿਜ਼ਾਈਨ ਬਣਿਆ। ਆਹ ਦੇਖੋ, ਆਪਾਂ ਹਿੱਪ ਤੋਂ ਸਟਾਰਟ ਕਰਨਾ ਵਾ 2 ਇੰਚ, ਇੱਥੋਂ ਤੱਕ ਸਿੱਧਾ ਆਪਾਂ ਲੈ ਜਾਣਾ ਹਿੱਪ ਤੋਂ 2 ਇੰਚ, ਆਹ ਸਾਰਾ ਹੀ 2 ਇੰਚ ਦਾ ਆਉਣ ਡਿਆ। ਤੇ ਇੱਥੋਂ ਜਦੋਂ ਤੁਸੀਂ ਘੇਰੇ ਤੋਂ ਲੈਣਾ ਵਾ, ਆਹ ਦੇਖੋ ਘੇਰੇ ਦੇ ਉੱਤੇ ਡਿਜ਼ਾਈਨ ਹੈ ਨਾ, ਇਦਾਂ ਕਰਕੇ ਆਹ ਵਾਲਾ ਡਿਜ਼ਾਈਨ ਬਣਨ ਦਿਆ ਵਾ। ਤੇ ਇਹ ਤੁਸੀਂ ਇਹ ਨਹੀਂ ਸੋਚਣਾ ਵੀ ਪਤਾ ਨਹੀਂ ਇਧਰੋਂ ਫੋਲਡ, ਇਧਰੋਂ 2 ਇੰਚ ਨਾਪਣਾ, ਨਹੀਂ, ਆਪਾਂ ਇਧਰੋਂ 2 ਇੰਚ ਨਹੀਂ ਨਾਪਣਾ, ਆਪਾਂ ਇੱਥੋਂ ਹੀ 2 ਇੰਚ ਨਾਪਣਾ। ਆਹ ਦੇਖੋ, ਇੱਥੋਂ 2 ਇੰਚ ਨਾਪ ਕੇ ਇੱਥੇ ਆਣ ਡਿਆ, ਹੁਣ ਆਪਾਂ ਇਧਰੋਂ ਵੀ 2 ਇੰਚ ਨਾਪ ਲੈਣਾ। ਆਹ ਦੇਖੋ, ਪੂਰਾ ਆਪਾਂ ਡੱਬੀ ਬਣਾਉਣੀ ਆ। ਆਹ ਜਿਹੜੀ ਡੱਬੀ ਬਣਾਈ ਆ ਮੈਂ 2 ਇੰਚ ਦੀ, ਪੂਰੀ ਆਲੇ ਦੁਆਲੇ ਆਪਾਂ ਡੱਬੀ ਬਣਾ ਲੈਣੀ ਆ, ਠੀਕ ਆ। ਇਹ ਸਾਰਾ ਡਿਜ਼ਾਈਨ ਜਿਹੜਾ ਇਹ 2-2 ਇੰਚ ਦੇ ਵਿੱਚ ਹੀ ਪਿਆ ਵਾ, ਕੋਈ ਮੈਂ ਜ਼ਿਆਦਾ ਇਹਦੇ ਵਿੱਚ ਨਹੀਂ ਤਾਮ-ਝਾਮ ਕੀਤਾ ਹੈਗਾ। ਉਸ ਤੋਂ ਬਾਅਦ ਵਿੱਚ ਜਿੰਨੇ ਥਾਂ ਦੇ ਵਿੱਚ ਤੁਹਾਡਾ ਇਹ ਡਿਜ਼ਾਈਨ ਬਣਿਆ ਵਾ, ਆਹ ਦੇਖੋ, ਆਹ ਡਿਜ਼ਾਈਨ ਮੇਰਾ ਇੰਨੀ ਜਗ੍ਹਾ ਤੇ ਬਣਿਆ। ਹੁਣ ਮੈਂ ਇੱਥੇ ਇੰਚੀ ਟੇਪ ਰੱਖ ਲੈਣਾ, ਆਪਣੀਆਂ ਨਿਸ਼ਾਨੀਆਂ ਜਿਹੜੀਆਂ ਤੁਸੀਂ ਲਾਈਆਂ ਹੋਣੀਆਂ ਵਾ ਉਹਦੇ ਵਿੱਚ ਉੱਤੇ ਤੁਸੀਂ ਇੰਚੀ ਟੇਪ ਰੱਖ ਲਓ। ਇਹ ਨਿਸ਼ਾਨ ਸਾਡੇ ਆਏ ਆ 19 ਇੰਚ ਤੇ, ਠੀਕ ਆ। ਹੁਣ ਆਪਾਂ 19 ਇੰਚ ਦਾ ਹਾਫ ਕਰ ਲੈਣਾ, ਇੰਚੀ ਟੇਪ ਦੇ ਨਾਲ ਹੀ ਹਾਫ ਕਰ ਲਓ 19 ਇੰਚ ਦਾ। ਆਹ ਦੇਖੋ, 19 ਇੰਚ ਤੇ ਰੱਖਿਆ ਤੇ ਮੇਰਾ ਹਾਫ ਆ ਗਿਆ ਆ, ਠੀਕ ਆ। ਤੇ ਇੱਥੇ ਆ ਵੇਖੋ, ਇੱਥੇ ਮੇਰੇ ਡਿਜ਼ਾਈਨ ਦੀ ਅਗਲੇ ਦੀ ਸਿਰਾ ਆਣ ਡਿਆ, ਚੁੰਝ ਆਣ ਡਈ ਆ, ਜਿਹੜਾ ਟਰਾਈਐਂਗਲ ਬਣਿਆ ਵਿਚਕਾਰ, ਇਹ ਸਭ ਤੋਂ ਵਿਚਕਾਰ ਬਣਿਆ ਵਾ, ਆ ਵਿਚਕਾਰ ਜਾਣ ਡਿਆ, ਪੂਰੇ ਆਸੇ ਪਾਸੇ ਓਨਾ ਓਨਾ ਹੀ ਕੱਪੜਾ ਵਾ। ਇਹ ਮੇਰੇ ਘੇਰੇ ਦਾ ਵੀ ਘੇਰੇ ਦਾ ਸੈਂਟਰ ਆ, ਇਹ ਸੈਂਟਰ ਦੇ ਵਿੱਚ ਡਿਜ਼ਾਈਨ ਆਉਣ ਡਿਆ ਬਿਲਕੁਲ। ਆ ਵੇਖੋ, ਆ ਜਿਹੜਾ ਆ ਪੂਰਾ ਮੇਰੇ ਘੇਰੇ ਦਾ ਸੈਂਟਰ ਆ ਗਲੇ ਤੱਕ, ਠੀਕ ਆ। ਸੈਂਟਰ ਦੇ ਵਿੱਚ ਆਪਾਂ ਇੱਕ ਟਰਾਈਐਂਗਲ ਜਿਹੜਾ ਉਹਦਾ ਸਿਰਾ ਰੱਖ ਲੈਣਾ। ਸਭ ਤੋਂ ਪਹਿਲਾਂ ਤੁਸੀਂ ਇੱਥੇ ਹੀ ਨਿਸ਼ਾਨ ਲਗਾਉਣਾ ਵਾ, ਠੀਕ ਆ। ਇੱਥੇ ਨਿਸ਼ਾਨ ਲਗਾ ਕੇ ਬਾਅਦ ਵਿੱਚ ਆਪਾਂ ਕੀ ਕਰਨਾ ਵੀ ਹੁਣ ਆਪਾਂ ਇਹਨੂੰ ਨਾਪਣਾ ਕਿ ਇਹ ਕਿੰਨਾ ਵਾ। ਆਹ ਦੇਖੋ, ਇਹ 9.5 ਤੋਂ ਥੋੜਾ ਜਿਹਾ ਘੱਟ ਆਉਣ ਡਿਆ, ਠੀਕ ਆ। ਇਹਦੇ ਉੱਤੇ ਆਪਾਂ ਇਹਦਾ ਹਾਫ ਕਰ ਲੈਣਾ। ਆਹ ਦੇਖੋ, ਇਹਦਾ ਹਾਫ ਕੀਤਾ, ਹੁਣ ਸਾਡੇ ਆਹ ਟਰਾਈਐਂਗਲ ਦਾ ਸਿਰਾ ਆਉਣ ਡਿਆ, ਠੀਕ ਹੈ ਜੀ, ਇਹਦਾ ਸਿਰਾ ਆਉਣ ਡਿਆ। ਹੁਣ ਅਸੀਂ ਕੀ ਕਰਨਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਹ ਜਿਹੜੀ ਜਗ੍ਹਾ ਬਚੀ ਆ, ਆਹ ਵੇਖੋ, ਆਹ ਸਾਡਾ ਇਹਦਾ ਹਾਫ ਹੀ ਨਾ ਬਿਲਕੁਲ ਸੈਂਟਰ ਹੀਗਾ, ਤੇ ਇਹਨੂੰ ਵੀ ਜਦੋਂ ਅਸੀਂ ਨਾਪਿਆ ਤੇ ਇਹਨੂੰ ਵੀ ਜਦੋਂ ਅਸੀਂ ਨਾਪਿਆ ਤੇ ਇਹ ਸਾਡੀ ਦੋਨਾਂ ਸਾਈਡਾਂ ਤੇ ਸੇਮ ਸੇਮ ਜਗ੍ਹਾ ਬਚ ਗਈ। ਹੁਣ ਅਸੀਂ ਇਹ ਸੇਮ ਸੇਮ ਜਗ੍ਹਾ ਦਾ ਹਾਫ ਲੈਣਾ ਵਾ, ਜਿੰਨਾ ਵੀ ਇਹਦਾ ਹਾਫ ਹੈਗਾ ਵਾ, ਠੀਕ ਹੈ ਜੀ। ਆਹ ਦੇਖੋ, ਇਹਦਾ ਹਾਫ ਲਿਆ ਤੇ ਇੱਥੋਂ ਤੱਕ ਸਾਡਾ ਹਾਫ ਆ ਗਿਆ, ਸਾਡੇ ਅਗਲੇ ਟਰਾਈਐਂਗਲ ਦਾ ਸਿਰਾ ਜਿਹੜਾ ਇੱਥੇ ਆ ਗਿਆ, ਠੀਕ ਆ। ਤੇ ਜਦੋਂ ਅਸੀਂ ਇਹਦਾ ਹਾਫ ਲੈਣਾ ਤੇ ਇਹਦੇ ਹਾਫ ਦਾ ਸਿਰਾ ਜਿਹੜਾ ਵਾ ਸਾਡਾ ਆ ਆ ਗਿਆ, ਯਾਨੀ ਕਿ ਇੱਕ ਹਾਫ ਦਾ ਸਿਰਾ ਸਾਡੇ ਕੋਲ ਇਹ ਪਾਸੇ ਆਉਣਾ ਵਾ, ਇੱਕ ਦਾ ਇਹ ਪਾਸੇ ਆਉਣਾ ਤੇ ਫਿਰ ਇਹਨਾਂ ਦਾ ਆਉਣਾ ਵਾ, ਠੀਕ ਆ। ਤੇ ਇਦਾਂ ਹੀ ਸਾਡੇ ਜਿਹੜੇ ਆ ਇਹ ਟਰਾਈਐਂਗਲ ਜਿਹੜੇ ਆ ਇਹ ਤੁਸੀਂ ਡਰਾ ਕਰ ਲੈਣੇ ਆ, ਨਿਸ਼ਾਨ ਲਗਾ ਲੈਣੇ ਪਹਿਲਾਂ ਤੇ ਨਿਸ਼ਾਨ ਲਗਾ ਕੇ ਤੇ ਉਹਨਾਂ ਨੂੰ ਡਰਾ ਕਰਦੇ ਜਾਣਾ ਵਾ, ਠੀਕ ਆ ਜੀ। ਤੇ ਆਹ ਤੁਹਾਨੂੰ ਮੈਂ ਦੱਸਤਾ ਵਾ ਵੀ ਇਹਦਾ ਅਸੀਂ ਇਧਰੋਂ ਆਹ ਜਿਹੜੀ ਚੀਜ਼ ਦਾ ਨਹੀਂ ਆਪਾਂ ਲੈਣਾ ਵੀ ਇਹਦਾ ਕਿੰਨਾ ਇੱਥੋਂ 2 ਇੰਚ ਬਣਦਾ ਜਾਂ ਨਹੀਂ, ਇਹ ਹਮੇਸ਼ਾ ਜ਼ਿਆਦਾ ਹੀ ਬਣੇਗਾ, ਆਪਾਂ ਇੱਧਰੋਂ ਨਹੀਂ ਲੈਣਾ, ਆਪਾਂ ਇੱਥੋਂ ਨਾਪ ਕੇ ਤੇ ਇੱਥੋਂ 2-2 ਇੰਚ ਲੈਣਾ ਵਾ, ਠੀਕ ਆ। ਤੇ ਆਪਣੇ ਆਹ ਵਾਲੀ ਟਰਾਈਐਂਗਲ ਵੀ ਤੁਸੀਂ ਸੇਮ ਇਸੇ ਤਰ੍ਹਾਂ ਦੇ ਨਾਲ ਹੀ ਨਾਪਣੇ ਨੇ। ਪਹਿਲਾਂ ਇਹਦਾ ਹਾਫ ਕੱਢਣਾ ਸਾਰੇ ਦਾ ਤੇ ਹਾਫ ਦੇ ਵਿੱਚ ਲੈ ਕੇ ਤੇ ਫਿਰ ਉਹਦਾ ਹਾਫ ਕੱਢ ਕੇ ਤੇ ਉਹਦੇ ਹਾਫ ਦੇ ਵਿੱਚ ਟਰਾਈਐਂਗਲ ਦੇ ਸਿਰੇ ਲੈ ਕੇ ਤੇ ਫਿਰ ਤੁਸੀਂ ਇਹ ਡਿਜ਼ਾਈਨ ਬਣਾਉਣਾ ਵਾ। ਤੇ ਇੱਥੋਂ ਤੱਕ ਆਪਾਂ ਡਿਜ਼ਾਈਨ ਕੰਪਲੀਟ ਕਰ ਲੈਣਾ ਦੋਵਾਂ ਦਾ। ਤੇ ਆਹ ਜਿਹੜੀ ਵਿੱਚ ਜਗ੍ਹਾ ਬਚੇਗੀ ਤੇ ਇਹਦੇ ਵਿੱਚ ਤੁਸੀਂ ਕੁਛ ਨਹੀਂ ਬਣਾਉਣਾ, ਬਸ ਤੁਸੀਂ ਆਹ ਲਾਈਨ ਡਰਾ ਕਰ ਦੇਣੀ। ਇਹਨਾਂ ਦੋਨੇ, ਆਹ ਦੋਨੇ ਜਿਹੜੇ ਟਰਾਈਐਂਗਲ ਆ ਨਾ, ਇਹਨਾਂ ਦੇ ਤੁਸੀਂ ਆਹ ਜਿਹੜੀਆਂ ਡੰਡੀਆਂ ਵਾ, ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ ਵਾ। ਤੇ ਇਦਾਂ ਹੀ ਸਾਡਾ ਇਹ ਡਿਜ਼ਾਈਨ ਜਿਹੜਾ ਇਹ ਪੂਰਾ ਕੰਪਲੀਟ ਹੋ ਜਾਣਾ ਵਾ। ਤੇ ਬਹੁਤ ਹੀ ਈਜ਼ੀ ਡਿਜ਼ਾਈਨ ਆ ਇਹ, ਬੜੇ ਸੌਖੇ ਤਰੀਕੇ ਦੇ ਨਾਲ ਤੁਸੀਂ ਇਹਨੂੰ ਟਰੇਸ ਕਰ ਸਕਦੇ ਜੀ, ਕੋਈ ਜ਼ਿਆਦਾ ਔਖਾ ਕੰਮ ਨਹੀਂ ਹੈਗਾ। ਹੁਣ ਮੈਂ ਤੁਹਾਨੂੰ ਗਲੇ ਦਾ ਡਿਜ਼ਾਈਨ ਦੱਸਣੀ ਹੈ ਵੀ ਗਲੇ ਦਾ ਆਪਾਂ ਕਿਵੇਂ ਕਰਨਾ ਹੈ। ਹਾਂਜੀ ਜੀ, ਇਹ ਵਾਲਾ ਸਾਡਾ ਗਲਾ ਵਾ ਤੇ ਗਲੇ ਦਾ ਡਿਜ਼ਾਈਨ ਤੁਸੀਂ ਕਿਵੇਂ ਤਿਆਰ ਕਰਨਾ ਵਾ। ਜਿਸ ਤਰ੍ਹਾਂ ਅਸੀਂ ਪਹਿਲਾਂ ਥੱਲੇ ਘੇਰੇ ਦਾ ਸੈਂਟਰ ਲਿਆ ਸੀ ਨਾ, ਗਲੇ ਦਾ ਵੀ ਤੁਸੀਂ ਪਹਿਲਾਂ ਸੈਂਟਰ ਲੈ ਲਓ। ਸੈਂਟਰ ਲੈ ਕੇ ਤੇ ਸਾਰੇ ਘੇਰੇ ਦਾ ਤੇ ਗਲੇ ਦਾ ਇਕੱਠਾ ਹੀ, ਤੁਹਾਨੂੰ ਮੈਂ ਦੱਸਿਆ ਸੀ ਵੀ ਕਮੀਜ਼ ਨੂੰ ਕੱਪੜਾ ਜਿਹੜਾ ਫੋਲਡ ਕਰਕੇ ਤੇ ਉਹਦਾ ਸੈਂਟਰ ਲੈ ਕੇ ਨਿਸ਼ਾਨ ਲਗਾ ਲਓ। ਤੇ ਇਹ ਤੋਂ ਬਾਅਦ ਵਿੱਚ ਤੁਸੀਂ ਕੀ ਕਰਨਾ ਵੀ ਇੱਕ ਬੁਕਰਮ ਦਾ ਪੀਸ ਲੈਣਾ ਵਾ, ਜਿਹੜੇ ਗਲੇ ਕੱਟੇ ਕਟਾਏ ਹੁੰਦੇ ਨਾ ਬੁਕਰਮ ਦੇ, ਉਹ ਤੁਸੀਂ ਇੱਕ ਪੀਸ ਲੈਣਾ ਵਾ। ਜਿੰਨਾ ਵੀ ਤੁਹਾਡਾ ਗਲਾ ਤੁਸੀਂ 6 ਇੰਚ ਲੈਂਥ ਪਾਉਂਦੇ ਜੇ, 7 ਇੰਚ ਪਾਉਂਦੇ ਜੇ ਲੈਂਥ, ਓਨੀ ਤੁਸੀਂ ਕਟਾਈ ਕਰ ਲੈਣੀ ਬੁਕਰਮ ਦੇ ਪੀਸ ਦੀ, ਠੀਕ ਆ। ਜਿਹੜਾ ਤੁਸੀਂ ਆਪਣੇ ਗਲੇ ਦੇ ਵਿੱਚ ਬਾਅਦ ਵਿੱਚ ਉਹਦੀ ਪੇਸਟਿੰਗ ਕਰਨੀ ਆ, ਉਹ ਗਲਾ ਤੁਸੀਂ ਪਹਿਲਾਂ ਕੱਟ ਲੈਣਾ ਤੇ ਉਹਨੂੰ ਤੁਸੀਂ ਉਹਦਾ ਜਿਸ ਤਰ੍ਹਾਂ ਮੇਰਾ ਇੱਥੋਂ ਵਿਚਕਾਰ ਆ ਆਉਣ ਡਿਆ, ਸੈਂਟਰ ਆ ਆਉਣ ਡਿਆ ਸੀਗਾ, ਠੀਕ ਆ, ਆਹ ਮੇਰਾ ਸੈਂਟਰ ਆਉਣ ਡਿਆ ਸੀ ਇਹਦੇ ਵਿੱਚ। ਆਹ ਵੇਖੋ, ਇਹਨੂੰ ਜਦੋਂ ਮੈਂ ਫੋਲਡ ਕੀਤਾ ਤੇ ਸਾਡੀ ਬੁਕਰਮ ਦੇ ਗਲੇ ਦਾ ਸੈਂਟਰ ਆਹ ਵਾਲਾ ਆਉਣ ਡਿਆ, ਠੀਕ ਆ ਜੀ, ਆਹ ਸੈਂਟਰ ਆਉਣ ਡਿਆ ਬੁਕਰਮ ਦੇ ਗਲੇ ਦਾ। ਤੇ ਹੁਣ ਮੈਂ ਇਹਨੂੰ ਇਦਾਂ ਕਰਕੇ ਰੱਖ ਲਾਂਗੀ ਸੈਂਟਰ ਦੇ ਨਾਲ ਸੈਂਟਰ ਮਿਲਾ ਕੇ, ਆਹ ਦੇਖੋ, ਤੇ ਮੇਰਾ ਪੂਰੇ ਗਲੇ ਦੀ ਸ਼ੇਪ ਜਿਹੜੀ ਆ ਉਹ ਇੱਥੇ ਮੈਂ ਡਰਾਅ ਕਰ ਲਾਂਗੀ, ਇਦਾਂ ਕਰਕੇ ਇਦਾਂ ਡਰਾਅ ਕਰ ਲਵਾਂਗੀ, ਠੀਕ ਹੈ ਜੀ। ਆਹ ਕੱਪੜਾ ਵਿੱਚੋਂ ਹੁਣ ਵੀ ਚਲੋ ਮੇਰਾ ਗਲਾ ਇਹ ਬਣਿਆ ਹੋਇਆ ਵਾ, ਜਦੋਂ ਨਹੀਂ ਸੀ ਬਣਿਆ ਤੇ ਇਦਾਂ ਕਰਕੇ ਡਰਾਅ ਕਰ ਲੈਣਾ ਤੁਸੀਂ ਆਪਣਾ ਗਲਾ। ਤੇ ਇਹਨੂੰ ਡਰਾਅ ਕਰਨ ਤੋਂ ਬਾਅਦ ਵਿੱਚ ਇੱਕ ਡਰਾਅ ਤੁਸੀਂ ਇਹਦੇ ਬਾਹਰ-ਬਾਹਰ ਕਰਨਾ ਵਾ, ਇਦਾਂ ਬਾਹਰ-ਬਾਹਰ। ਇੱਕ ਤੇ ਅਸੀਂ ਇਹਦੇ ਅੰਦਰਲੇ ਪਾਸੇ ਡਰਾਅ ਕਰਨਾ ਵਾ ਜਿਹੜਾ ਕੱਟਿਆ ਜਾਣਾ ਵਾ, ਤੇ ਇੱਕ ਇਹਦੇ ਅਸੀਂ ਬਾਹਰ-ਬਾਹਰ ਇਦਾਂ ਕਰਕੇ ਡਰਾਅ ਕਰਨਾ ਜਿੱਦਾਂ ਕਿ ਮੈਂ ਆਹ ਵਾਲਾ ਕੀਤਾ ਹੋਇਆ ਵਾ, ਠੀਕ ਆ, ਕਰ ਲਿਆ। ਤੇ ਉਸ ਤੋਂ ਬਾਅਦ ਵਿੱਚ ਅਸੀਂ ਅੱਧਾ ਅੱਧਾ ਇੰਚ ਇਦਾਂ ਕਰਕੇ ਇਹਦੇ ਆਲੇ ਦੁਆਲੇ, ਜਦੋਂ ਆਹ ਵਾਲਾ ਤੁਸੀਂ ਡਰਾਅ ਕੀਤਾ ਤੇ ਇਹਦੇ ਸੈਂਟਰ ਦੇ ਵਿੱਚ ਤੁਸੀਂ ਹਾਫ ਇੰਚ ਦੀ ਜਗ੍ਹਾ ਛੱਡ ਦੇਣੀ ਆ, ਤੇ ਉਹ ਹਾਫ ਇੰਚ ਦੇ ਉੱਤੇ ਤੁਸੀਂ ਆਹ ਵਾਲਾ ਡਿਜ਼ਾਈਨ ਦੇ ਦੇਣਾ ਵਾ। ਆਹ ਡਿਜ਼ਾਈਨ ਜਿਹੜਾ ਟਿੱਕੀ ਜਿਹੀ ਦਾ ਮੈਂ ਦਿੱਤਾ ਵਾ, ਠੀਕ ਹੈ ਜੀ, ਇਹ ਟਿੱਕੀ ਜਿਹੀ ਦਾ ਡਿਜ਼ਾਈਨ ਤੁਸੀਂ ਦੇ ਲੈਣਾ ਵਾ, ਆਪਣੇ ਹਿਸਾਬ ਦੇ ਨਾਲ ਤੁਸੀਂ ਦੇ ਲਿਓ ਜਿੱਡਾ ਕੁ ਦੇਣਾ ਵਾ। ਤੇ ਇਸ ਤੋਂ ਬਾਅਦ ਵਿੱਚ ਆਹ ਜਿਹੜਾ ਇਹ ਹਾਫ ਹਾਫ ਇੰਚ ਦਾ ਮੈਂ ਗੈਪ ਲਿਆ ਵਾ, ਆਹ ਦੇਖੋ, ਆਹ ਹਾਫ ਇੰਚ ਦਾ ਗੈਪ ਆ। ਇਹ ਹਾਫ ਇੰਚ ਦਾ ਗੈਪ ਪਾ ਕੇ ਤੇ ਅਸੀਂ ਜਿਹੜਾ ਪਹਿਲਾਂ ਗਲਾ ਬੁਕਰਮ ਰੱਖ ਕੇ ਬੁਕਰਮ ਦੇ ਨਾਲ ਡਰਾਅ ਕੀਤਾ ਸੀਗਾ, ਉਹਦੇ ਆਲੇ ਦੁਆਲੇ ਹੀ ਆਪਾਂ ਇੱਕ ਹੋਰ ਲਾਈਨ ਜਿਹੜੀ ਉਹ ਡਰਾਅ ਕਰ ਲੈਣੀ ਆ, ਠੀਕ ਹੈ ਜੀ। ਤੇ ਆਹ ਜਿਹੜਾ ਇੱਥੋਂ ਤੁਸੀਂ ਇਹ ਨਹੀਂ ਸੋਚਣਾ ਵੀ ਸਾਡਾ ਇੱਥੋਂ ਲੈ ਕੇ ਇੱਥੋਂ ਤੱਕ ਅੱਧਾ ਇੰਚ ਨਹੀਂ ਬਣਨ ਡਿਆ, ਤੁਸੀਂ ਇਹ ਨਹੀਂ ਸੋਚਣਾ, ਤੁਸੀਂ ਬਸ ਆਹ ਆਹਮੋ ਸਾਹਮਣੀਆਂ ਲਾਈਨਾਂ ਦੇ ਨਾਲ ਅੱਧਾ ਅੱਧਾ ਇੰਚ ਨਾਪਣਾ ਵਾ। ਆਹ ਜਿਹੜੀਆਂ ਲਾਈਨਾਂ ਦੇ ਨਾਲ, ਆਹ ਆਹ ਵਿੱਚੋਂ ਸਿਰਾ ਨਹੀਂ ਨਾਪਣਾ ਇਹਦਾ, ਅੱਧਾ ਇੰਚ ਨਹੀਂ ਆਉਣ ਡਿਆ, ਠੀਕ ਆ। ਤੇ ਇਸ ਤਰ੍ਹਾਂ ਪੂਰਾ ਡਰਾਅ ਕਰਕੇ ਫਿਰ ਤੁਸੀਂ ਇਹਦਾ ਅੱਧ ਜਿਹੜਾ ਵੇਖਣਾ ਵੀ ਜਿਹੜਾ ਆਉਣ ਡਿਆ ਵਾ, ਤੁਸੀਂ ਅੱਧ ਦੇ ਉੱਤੇ ਹੀ ਇਹਦਾ ਸਿਰਾ ਲਿਆਉਣਾ ਵਾ ਇੱਕ ਟਰਾਈਐਂਗਲ ਦਾ, ਠੀਕ ਆ। ਉਹ ਅੱਧ ਦੇ ਉੱਤੇ ਟਰਾਈਐਂਗਲ ਦਾ ਸਿਰਾ ਲਿਆ ਕੇ ਤੇ ਉਹਦੇ ਹਿਸਾਬ ਦੇ ਨਾਲ ਤੁਸੀਂ ਫਿਰ ਐਂ ਨੂੰ ਜਾਣਾ ਵਾ। ਆਹ ਦੇਖੋ, ਇਦਾਂ ਕਰਕੇ ਮੈਂ ਸਾਰੇ ਇਹਨਾਂ ਦੇ ਵਿੱਚ ਵੀ ਆਹ ਜਿਹੜਾ ਗੈਪ ਆ, ਇਹ 2-2 ਇੰਚ ਦਾ ਹੀ ਆ, ਠੀਕ ਆ। ਤੇ ਇਹਨਾਂ ਦੀ ਲੈਂਥ ਵੀ ਟਰਾਈਐਂਗਲ ਦੀ ਆ ਜਿਹੜੀ ਲੈਂਥ ਆ, ਇਹ ਵੀ ਮੈਂ 2-2 ਇੰਚ ਦੀ ਹੀ ਰੱਖੀ ਆ, ਠੀਕ ਆ ਜੀ। ਤੇ ਇਹ ਤੁਸੀਂ ਧਿਆਨ ਦੇ ਨਾਲ ਆਪਣਾ ਇਦਾਂ ਹੀ ਸਮਝ ਕੇ ਤੇ ਬਣਾ ਲੈਣਾ ਵਾ। ਤੇ ਆਹ ਜਿਹੜਾ ਗੈਪ ਆ, ਇਹ ਤੁਸੀਂ ਹੁਣ ਇੱਧਰ ਨੂੰ ਸਾਡਾ 2 ਇੰਚ ਪੂਰਾ ਨਹੀਂ ਆਉਣਾ, ਇਹ ਤੁਸੀਂ ਇਦਾਂ ਨਹੀਂ ਨਾਪਣਾ। ਇਹਨੂੰ ਵੀ ਆਪਾਂ ਇਦਾਂ ਜਦੋਂ ਇੱਥੇ ਪਹੁੰਚਣਾ ਵਾ ਤੇ ਆਪਾਂ ਇਦਾਂ ਸਿੱਧਾ ਇੰਚੀ ਟੇਪ ਰੱਖ ਕੇ ਨਾਪਣਾ, ਜਿੱਥੇ ਸਾਡਾ 2 ਇੰਚ ਆਉਂਦਾ ਹੋਇਆ ਆਪਾਂ ਉੱਥੋਂ ਹੀ ਟਰਾਈਐਂਗਲ ਚੱਕਣਾ ਵਾ, ਠੀਕ ਆ ਜੀ। ਤੇ ਇਹ ਨਹੀਂ ਇੱਧਰ ਨੂੰ ਨਹੀਂ ਨਾਪਣਾ, ਕਿਉਂਕਿ ਇੱਧਰ ਨੂੰ ਸਾਡਾ ਦੇਖੋ, ਇੱਧਰ ਨੂੰ ਸਾਡਾ 1.5 ਇੰਚ ਆ ਰਿਹਾ ਹੈ, ਇੱਦਾਂ ਨਹੀਂ ਨਾਪਣਾ ਆਪਾਂ, ਆਪਾਂ ਟਰਾਈਐਂਗਲ ਇਸ ਤਰ੍ਹਾਂ ਕਰਕੇ ਨਾਪਣਾ ਵਾ, ਠੀਕ ਆ। ਤੇ ਆਹ ਜਗ੍ਹਾ ਜਿਹੜੀ ਸਾਡੀ ਆ, ਆਹ ਜਿਹੜੀ ਬਣਨ ਦਿਆ ਇੱਥੇ ਜਿਹੜਾ ਸਿਰਾ ਬਣਨ ਦਿਆ, ਇਹਦੇ ਵੱਲ ਨੂੰ ਆਪਾਂ ਨਹੀਂ ਨਾਪਣਾ, ਇਸ ਗੱਲ ਦਾ ਧਿਆਨ ਰੱਖਣਾ ਵਾ। ਤੇ ਤੁਹਾਡਾ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਤੇ ਇਹ ਰੈਡੀ ਹੋ ਜਾਏਗਾ। ਬਾਕੀ ਇਹ ਜਿਹੜਾ ਡਿਜ਼ਾਈਨ ਆ, ਇਹ ਹੈ ਵੀ ਬਹੁਤ ਹੀ ਸੌਖਾ ਵਾ, ਕੋਈ ਇਹਦੇ ਵਿੱਚ ਔਖਾ ਨਹੀਂ ਹੈਗਾ। ਕੋਈ ਆਮ ਜਿਹੜਾ ਜਿਹਨੂੰ ਨਹੀਂ ਆਉਂਦਾ ਬਹੁਤਾ ਡਿਜ਼ਾਈਨ ਬਣਾਉਣਾ ਕੋਈ, ਉਹ ਵੀ ਕਰ ਸਕਦਾ, ਇਹ ਡਿਜ਼ਾਈਨ ਨੂੰ ਪਾ ਸਕਦਾ। ਤੇ ਇਹਦੀਆਂ ਜਿਹੜੀਆਂ ਬਾਹਾਂ ਦਾ ਡਿਜ਼ਾਈਨ ਬਣਾਇਆ, ਬਾਹਾਂ ਦਾ ਵੀ ਦੇਖੋ ਸਿੰਪਲ ਜਿਸ ਤਰ੍ਹਾਂ ਘੇਰੇ ਦੇ ਉੱਤੇ ਮੈਂ ਨਾਪਿਆ ਸੀਗਾ ਨਾ, ਸੇਮ ਉਸੇ ਤਰ੍ਹਾਂ ਹੀ ਮੈਂ ਨਾਪ ਕੇ ਜਿੰਨੀ ਲੈਂਥ ਉਹਦੀ ਰੱਖਣੀ ਸੀ, ਬਾਹਾਂ ਦੀ ਮੋਰੀ ਰੱਖਣੀ ਸੀ ਜਿੰਨੀ ਕੁ, ਓਨੇ ਦੇ ਵਿੱਚ ਮੈਂ ਇਹ ਡਿਜ਼ਾਈਨ ਜਿਹੜਾ ਇਹ ਨਾਪ ਲਿਆ ਸੀਗਾ। ਆਹ ਜਿਹੜਾ 2 ਇੰਚ ਦਾ ਮੈਂ ਗੈਪ ਛੱਡਿਆ ਵਿੱਚ, ਇਹਦੇ ਵੀ ਆ ਜਿਹੜਾ 2 ਇੰਚ ਦਾ ਗੈਪ ਆ, ਤੇ ਆਹ ਜਿਹੜਾ ਵਿੱਚ ਗੈਪ ਰੱਖਿਆ ਵਾ, ਇਹ ਵੀ 2-2 ਇੰਚ ਦਾ ਹੀ ਆ, ਠੀਕ ਹੈ ਜੀ। ਯਾਨੀ ਕਿ ਇਹ ਡੱਬੀ ਦਾ ਜਿਹੜਾ ਗੈਪ ਆ, ਇਹ ਵੀ 2 ਇੰਚ ਆ, ਤੇ ਜਿਹੜਾ ਟਰਾਈਐਂਗਲ ਜਿਹੜੇ ਬਣਾਏ ਆ, ਇਹ ਵੀ 2-2 ਇੰਚ ਦੇ ਗੈਪ ਤੇ ਬਣਾਏ ਆ। ਤੇ ਤੁਸੀਂ ਇਸੇ ਤਰ੍ਹਾਂ ਹੀ ਸੂਟ ਜਿਹੜਾ ਇਹਨੂੰ ਰੈਡੀ ਕਰ ਸਕਦੇ ਜੇ। ਆਹ ਦੇਖੋ, ਬਿਲਕੁਲ ਵਿਚਕਾਰ ਇੱਕ ਸਿਰਾ ਆਉਣ ਡਿਆ ਵਾ, ਜਿੱਥੇ ਮੇਰੀ ਬਾਂਹ ਦਾ ਸੈਂਟਰ ਹੋਣ ਡਿਆ। ਤੁਸੀਂ ਵੀ ਇਦਾਂ ਬਾਂਹ ਦਾ ਸੈਂਟਰ ਲਿਆ ਕੇ ਤੇ ਇੱਕ ਟਰਾਈਐਂਗਲ ਦਾ ਸਿਰਾ ਜਿਹੜਾ ਬਿਲਕੁਲ ਵਿਚਕਾਰ ਰੱਖਣਾ ਵਾ, ਠੀਕ ਆ। ਤੇ ਉਸ ਤੋਂ ਬਾਅਦ ਵਿੱਚ ਤੁਸੀਂ ਅਗਲੇ ਜਿਹੜੇ ਉਹਨਾਂ ਦੀ 2-2 ਇੰਚ ਦੀ ਸਪੇਸ ਛੱਡ ਕੇ ਤੇ ਉਹਨਾਂ ਨੂੰ ਤੁਸੀਂ ਬਣਾ ਲੈਣਾ ਵਾ। ਇਦਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਦੇ ਨਾਲ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਟਰੇਸ ਕਰ ਸਕਦੇ ਜੇ। ਉਮੀਦ ਆ ਕਿ ਜਿਹੜੀ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ, ਉਹਨਾਂ ਨੂੰ ਵੀ ਸਮਝ ਆ ਗਈ ਹੋਏਗੀ। ਜੇ ਨਹੀਂ ਆਏ ਤਾਂ ਤੁਸੀਂ ਮੈਨੂੰ ਦੁਬਾਰਾ ਦੱਸ ਸਕਦੇ ਜੇ, ਮੈਂ ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਦੱਸ ਦੂੰਗੀ ਤੇ ਪੂਰਾ ਤੁਹਾਨੂੰ ਮੈਂ ਟਰੇਸ ਤੇ ਬਣਾ ਕੇ ਦੱਸ ਦੂੰਗੀ ਜੇ ਨਹੀਂ ਸਮਝ ਆਏਗਾ। ਤੇ ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thanks for watching.